ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨੌਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ 350 ਸਾਲਾ ਜਿੱਥੇ ਪੂਰੀ ਸਿੱਖ ਕੌਮ ਮਨਾ ਰਹੀ ਹੈ, ਉੱਥੇ ਹੀ ਪਿੰਡ ਵਾਂਦਰ ਤੋਂ ਸਤਿਗੁਰੂ ਦੀ ਕਿਰਪਾ ਦੇ ਨਾਲ ਇਸ ਸ਼ਹੀਦੀ ਸ਼ਤਾਬਦੀ ਨੂੰ ਮਨਾਉਂਦੇ ਹੋਏ ਵਿਸ਼ਾਲ ਨਗਰ ਕੀਰਤਨ ਸੰਗਤਾਂ ਦੇ ਸਹਿਯੋਗ ਦੇ ਨਾਲ ਪਿੰਡ ਡੋਡ ਵੱਖ-ਵੱਖ ਪੜਾਵਾਂ ਤੋਂ ਹੁੰਦਾ ਹੋਇਆ ਤੁਹਾਡੇ ਨਗਰ ਦੇ ਵਿੱਚ ਪਹੁੰਚਿਆ। ਠਾਠਾਂ ਮਾਰਦਾ ਇਕੱਠ ਅੱਜ ਦਰਸਾ ਰਿਹਾ ਹੈ ਨੌਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੀ ਸ਼ਹਾਦਤ ਕਿਸ ਕਾਰਨ ਹੋਈ, ਕਿਉਂ ਹੋਈ, ਜਬਰ ਜ਼ੁਲਮ ਦੇ ਖਿਲਾਫ ਹੋਈ। ਜਦੋਂ ਦੂਸਰੇ ਧਰਮਾਂ ਤੇ ਜਬਰ ਜ਼ੁਲਮ ਔਰੰਗਜ਼ੇਬ ਕਰਦਾ ਸੀ, ਉਸ ਧਰਮ ਨੂੰ ਬਚਾਉਣ ਵਾਸਤੇ ਨੌਵੇਂ ਪਾਤਸ਼ਾਹ ਦੀ ਵੀ ਸ਼ਹਾਦਤ ਹੋਈ ਤੇ ਬਾਬਾ ਜੀਵਨ ਸਿੰਘ ਜੀ ਨੇ ਸੀਸ ਲੈ ਕੇ ਅਤੇ ਲੱਖੀ ਸਾਹਿਬ ਵਣਜਾਰੇ ਨੇ ਧੜ ਦਾ ਸਸਕਾਰ ਕੀਤਾ ਦਿੱਲੀ ਚਾਂਦਨੀ ਚੌਂਕ, ਜਿੱਥੇ ਸੀਸਗੰਜ ਗੁਰਦੁਆਰਾ ਸਾਹਿਬਾਨ ਹੈ ਤੇ ਬੰਗਲਾ ਸਾਹਿਬ ਗੁਰਦੁਆਰਾ ਸਾਹਿਬਾਨ ਹੈ ਅਤੇ ਰਕਾਬਗੰਜ ਗੁਰਦੁਆਰਾ ਪੂਰੀ ਕੌਮ ਮਨਾ ਰਹੀ ਹੈ। ਹਿੰਦੂ ਕੌਮ ਨੂੰ ਵੀ ਮਨਾਉਣਾ ਚਾਹੀਦਾ ਹੈ। ਸਾਰੀਆਂ ਕੌਮਾਂ ਨੂੰ ਇਹ ਦਿਨ ਆ ਜਿਹੜਾ ਆਪੋ ਆਪਣੇ ਜਾਹੋ ਜਲਾਲ ਦੇ ਨਾਲ ਮਨਾਉਣਾ ਚਾਹੀਦਾ ਹੈ। ਅੱਜ ਸਿੱਖ ਸੰਗਤਾਂ ਆਪਣੇ ਵਿਰਸੇ ਦੇ ਨਾਲ ਜੁੜਨਾ, ਸਾਨੂੰ ਇਤਿਹਾਸ ਬਾਰੇ ਜਾਣਕਾਰੀ ਹੋਣੀ ਚਾਹੀਦੀ ਹੈ। ਸਾਡੇ ਗੁਰੂ ਸਾਹਿਬਾਨਾਂ ਨੇ ਸਾਡੇ ਤੇ ਕਿੱਡੇ ਵੱਡੇ ਪਰਉਪਕਾਰ ਕੀਤੇ ਹੈ। ਉਹਨਾਂ ਨੇ ਆਪਣੇ ਤਨ ਤੇ ਝੱਲ ਕੇ ਸਾਨੂੰ ਬਚਾਉਣ ਵਾਸਤੇ, ਸਾਨੂੰ ਆਜ਼ਾਦੀ ਦਿਵਾਉਣ ਵਾਸਤੇ, ਸਾਨੂੰ ਸੀਸ ਉੱਚਾ ਚੱਕਣ ਵਾਸਤੇ, ਕਿਉਂਕਿ ਉਸ ਸਮੇਂ ਦੀਆਂ ਹਕੂਮਤਾਂ ਪਾਬੰਦੀਆਂ ਲਾ ਦਿੰਦੀਆਂ ਸਨ ਵੀ ਪੈਰ ਦੇ ਵਿੱਚ ਕੋਈ ਜੁੱਤੀ ਨਹੀਂ ਪਾ ਸਕਦਾ, ਕੋਈ ਘੋੜੇ ਤੇ ਨਹੀਂ ਚੜ੍ਹ ਸਕਦਾ, ਕੋਈ ਆਪਣਾ ਘਰ ਨਹੀਂ ਉੱਚਾ ਪਾ ਸਕਦਾ। ਇਸੇ ਤਰ੍ਹਾਂ ਛੇਵੇਂ ਪਾਤਸ਼ਾਹ ਨੇ ਅਕਾਲ ਤਖਤ ਸਾਹਿਬ ਦੀ ਸਿਰਜਣਾ ਕੀਤੀ, ਮੀਰੀ ਪੀਰੀ ਦੇ ਦੋ ਨਿਸ਼ਾਨ ਸਾਹਿਬ, ਤਲਵਾਰਾਂ ਪਹਿਨ ਕੇ ਇਸ ਕੌਮ ਨੂੰ ਉੱਚਾ ਜਿਉਣ ਦਾ ਢੰਗ ਸਿਖਾਇਆ। ਸਾਡੇ ਜਰਨੈਲਾਂ ਨੇ ਸ਼ਹਾਦਤਾਂ ਦਿੱਤੀਆਂ, ਗੁਰੂਆਂ ਨੇ ਸ਼ਹਾਦਤਾਂ ਦਿੱਤੀਆਂ, ਅੱਜ ਉਹ ਦਿਹਾੜੇ ਮਨਾ ਰਹੇ ਆ। ਸੋ ਸਾਰੀਆਂ ਸੰਗਤਾਂ ਦਾ ਮੈਂ ਆਪਣੇ ਵੱਲੋਂ, ਸਮੂਹ ਨਗਰ ਵੱਲੋਂ ਧੰਨਵਾਦ ਕਰਦਾ ਹਾਂ, ਸਾਰੀ ਸਤਿਕਾਰ ਕਮੇਟੀ ਦਾ, ਗ੍ਰਾਮ ਪੰਚਾਇਤ ਦਾ ਤੇ ਨਗਰ ਨਿਵਾਸੀਆਂ ਦਾ, ਗੁਰਦੁਆਰਾ ਪ੍ਰਬੰਧਕ ਕਮੇਟੀਆਂ ਦਾ ਅਤੇ ਬਾਬਾ ਜੀ, ਬਾਬਾ ਬਲਜੀਤ ਸਿੰਘ ਜੀ ਚੀਮਿਆਂ ਵਾਲੇ, ਉਹਨਾਂ ਦੇ ਸੁਪੁੱਤਰ ਪਹੁੰਚੇ ਹੋਏ ਨੇ, ਉਹਨਾਂ ਦਾ ਵੀ ਧੰਨਵਾਦ। ਸਮੂਹ ਸੰਗਤਾਂ ਦਾ ਧੰਨਵਾਦ, ਜਿਨ੍ਹਾਂ ਨੇ ਵੱਡਾ ਉਪਰਾਲਾ ਕਰਕੇ ਲੰਗਰ ਪਾਣੀ ਦਾ ਪ੍ਰਬੰਧ ਕੀਤਾ। ਹੁਣ ਵਹੀਕਲਾਂ ਵਾਲਿਆਂ ਨੂੰ ਬੇਨਤੀ ਹੈ ਵੀ ਥੋੜ੍ਹਾ ਜਿਹਾ ਤੇਜ਼ੀ ਵਿਖਾ ਕੇ ਆਪਾਂ ਜਿਵੇਂ ਇੱਧਰ ਦੀ ਰੂਟ ਬਣਿਆ ਹੈ, ਉਸੇ ਰੂਟ ਆਪਾਂ ਮਲੂਕੇ ਜਾਣਾ ਹੈ, ਦਾਣਾ ਮੰਡੀ ਕੋਲੇ ਜਾ ਕੇ ਆਪਾਂ ਚੜ੍ਹਨਾ ਹੈ ਮਲੂਕੇ ਪਿੰਡ ਨੂੰ। ਸੋ ਪਾਲਕੀ ਵਾਲੇ ਵੀਰਾਂ ਨੂੰ ਬੇਨਤੀ ਹੈ, ਥੋੜ੍ਹਾ ਜਿਹਾ ਹੁਣ ਖਿੱਚ ਦੇ ਨਾਲ ਮਲੂਕੇ ਪਿੰਡ ਨੂੰ ਰਵਾਨਾ ਹੋਈਏ। ਸਾਰੀਆਂ ਸੰਗਤਾਂ ਦਾ ਤਹਿ ਦਿਲੋਂ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।